ਹਾਜ਼ਰੀ ਲਗਵਾ ਕੇ ਗਏ ਆ, ਦਰਸ਼ਨ ਕਰਕੇ ਗਏ ਆ, ਕਮੇਟੀ ਨੂੰ ਮਿਲ ਕੇ ਗਏ। ਔਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਸਾਡੇ ਬਾਕੀ ਲੀਡਰ ਸਾਹਿਬਾਨ ਵੀ ਇੱਥੇ। ਜਿਹੜੀ ਦੁੱਖ ਵਾਲੀ ਗੱਲ ਹੈ ਕਿ ਇਸ ਸਥਾਨ ਦੇ ਉੱਤੇ ਪੂਰਨ ਗੁਰਮਰਿਆਦਾ ਦੇ ਮੁਤਾਬਕ, ਰਹਿਤ ਮਰਿਆਦਾ ਦੇ ਮੁਤਾਬਕ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਉਹ ਚੱਲਦੀਆਂ। ਗੁਰਬਾਣੀ ਦਾ ਪ੍ਰਵਾਹ ਚੌਵੀ ਘੰਟੇ ਚੱਲਦਾ, ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਨੇ, ਗੁਰੂ ਕੇ ਲੰਗਰ ਕੋਈ ਇੱਥੇ ਆ ਕੇ ਛਕੇ, ਕੋਈ ਨਾਲ ਲੈ ਕੇ ਜਾਵੇ, ਔਰ ਹੋਰ ਵੀ ਮਾਨਵਤਾ ਦੀ ਸੇਵਾ ਵਾਸਤੇ ਇਸ ਗੁਰੂ ਘਰ ਦੇ ਜਿਹੜੀ ਕਮੇਟੀ ਹੈ ਉਹਨਾਂ ਵੱਲੋਂ ਬੜੇ ਵੱਡੇ ਉਪਰਾਲੇ ਕੀਤੇ ਜਾਂਦੇ। ਔਰ ਜਿਹੜੇ ਸੱਜਣ, ਜਿਹੜੇ ਸਾਡੇ ਭਰਾ, ਜਿਹੜੇ ਸੇਵਾਦਾਰ ਬਣ ਕੇ ਐਡੀਆਂ ਵੱਡੀਆਂ ਸੇਵਾਵਾਂ ਕਰਦੇ, ਜਦੋਂ ਸੂਬੇ ਦੀ ਸਰਕਾਰ ਘਟੀਆ ਰਾਜਨੀਤੀ ਦੇ ਤਹਿਤ ਇਸ ਤਰ੍ਹਾਂ ਇਹਨਾਂ ਨੂੰ ਲੇਬਲ ਕਰਨ ਦੀ ਕੋਸ਼ਿਸ਼ ਕਰ, ਤੇ ਉਹਦੇ ਨਾਲ ਸਾਰੀ ਜਿਹੜੀ ਨਾਨਕ ਨਾਮ ਲੇਵਾ ਸੰਗਤ ਹੈ ਉਹਦਾ ਦਿਲ ਦੁਖੇ, ਕਿਉਂਕਿ ਰਾਜਨੀਤਿਕ ਪਾਰਟੀਆਂ ਸਾਡੀਆਂ ਹੈਗੀਆਂ, ਤੁਸੀਂ ਜਿੰਨੇ ਮਰਜ਼ੀ ਦੋਸ਼ ਲਾਓ ਉਹਦਾ ਅਸੀਂ ਜਵਾਬ ਦੇਣਾ, ਲੇਕਿਨ ਜਿਨ੍ਹਾਂ ਦਾ ਇੱਕੋ ਇੱਕ ਟੀਚਾ ਹੈ ਕਿ ਚੌਵੀ ਘੰਟੇ ਗੁਰੂ ਦੀ ਸੇਵਾ 'ਚ ਹਾਜ਼ਰ ਰਹਿਣਾ, ਚਾਹੇ ਠੰਡ ਹੈ ਚਾਹੇ ਗਰਮੀ ਹੈ, ਕੋਈ ਮੌਸਮ ਹੈ, ਸਵੇਰੇ ਅੰਮ੍ਰਿਤ ਵੇਲੇ ਤੋਂ ਪਹਿਲਾਂ ਉੱਠ ਕੇ ਤੇ ਸਾਰਾ ਦਿਨ ਰਾਤ ਤੱਕ ਗੁਰੂ ਦੀ ਸੇਵਾ ਕਰਨੀ, ਬਾਣੀ ਨਾਲ ਜੁੜਨਾ, ਤੇ ਉਹਨਾਂ ਵਾਸਤੇ ਤੁਸੀਂ ਸੂਬੇ ਦੇ ਮੁੱਖ ਮੰਤਰੀ ਜੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਣ, ਬੜਾ ਮਨ ਨੂੰ ਦੁੱਖ ਹੁੰਦਾ। ਉਹ ਭਾਵਨਾਵਾਂ ਅਸੀਂ ਟੀਵੀ ਦੇ ਉੱਤੇ ਦੇਖੀਆਂ, ਕਈ ਸਾਡੀਆਂ ਭੈਣਾਂ ਦੀਆਂ ਅੱਖਾਂ 'ਚ ਆਂਸੂ ਸੀ, ਕਈ ਸਾਡੇ ਬਜ਼ੁਰਗਾਂ ਦੇ ਅੱਖਾਂ ਦੇ ਵਿੱਚ ਆਂਸੂ ਸੀ। ਤੇ ਸਾਡਾ ਤੇ ਇੱਥੇ ਆਉਣ ਦਾ ਮੇਨ ਮਕਸਦ ਹੈ ਕਿ ਅਸੀਂ ਤੁਹਾਡੇ ਨਾਲ, ਇਹ ਨਹੀਂ ਕਿ ਕੋਈ ਸਰਕਾਰ ਦੇ ਕਹਿਣ ਨਾਲ, ਕਿਉਂਕਿ ਰਾਜਨੀਤੀ ਕਈ ਵਾਰੀ ਜ਼ਿਆਦਾ ਚੜ੍ਹ ਜਾਂਦੀ ਹੈ, ਸੱਤਾ ਦਾ ਨਸ਼ਾ ਬੜਾ ਮਾੜਾ ਹੁੰਦਾ, ਪਰ ਸੰਗਤ ਭਾਵੇਂ ਕੋਈ ਇੱਥੇ ਬੈਠਾ ਭਾਵੇਂ ਦੁਨੀਆ 'ਚ ਕਿਤੇ ਬੈਠਾ, ਉਹ ਇਹਨਾਂ ਦਾ ਧੰਨਵਾਦੀ ਹੈ ਜਿਹੜੀਆਂ ਇਹ ਸੇਵਾਵਾਂ ਕਰ ਰਹੇ ਆ, ਬਹੁਤ ਵਧੀਆ ਸੇਵਾਵਾਂ ਕਰ ਰਹੇ। ਇਸ ਕਰਕੇ ਅੱਜ ਅਸੀਂ ਕਮੇਟੀ ਦੇ ਨਾਲ ਜਿਹੜਾ ਇਹਨਾਂ ਦਾ ਚੰਗਾ ਕਾਰਜ ਹੈ ਉਹਦੇ ਵਾਸਤੇ ਜਿਵੇਂ ਪ੍ਰਧਾਨ ਸਾਹਿਬ ਨੇ ਲਫ਼ਜ਼ ਕਿਹਾ ਕਿ ਸਹੀ ਮਾਇਨੇ 'ਚ ਤਾਂ ਧੰਨਵਾਦ ਹੈ ਇਹਨਾਂ ਦਾ, ਕਿਉਂਕਿ ਡਿਸਕਰੇਜ ਹੁੰਦਾ ਵਿਅਕਤੀ ਜਦੋਂ ਇਸ ਤਰ੍ਹਾਂ ਦੀਆਂ ਗੰਦੀ ਰਾਜਨੀਤੀ ਦੇ ਤਹਿਤ ਆਲੋਚਨਾ ਚੰਗੇ ਸੰਸਥਾਵਾਂ ਦੀ ਜਿਹੜੀ ਆ ਉਹ ਹੁੰਦੀ ਆ, ਤੇ ਕਿੱਥੇ ਕਿੱਥੇ ਬੰਦਾ ਸਪਸ਼ਟੀਕਰਨ ਦਿੰਦਾ। ਫਿਰ ਇੰਨੀ ਵੱਡੀ ਸੰਸਥਾ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਸਥਾਨ ਬਣੇ ਹੋਏ ਆ, ਲਗਾਤਾਰ ਐਡੇ ਵੱਡੇ ਕਾਰਜ ਚੱਲਦੇ ਆ, ਤੇ ਉਹਦੀ ਆਊਟਪੁੱਟ ਸੂਬੇ ਦੇ ਇੱਕ ਮੁੱਖ ਮੰਤਰੀ ਦੇ ਜਿਹੜੀ ਜਾਂ ਪਾਰਟੀ ਦੀ ਮਨਸ਼ਾ ਜਿਹੜੀ ਪੂਰੀ ਨਹੀਂ ਹੋ ਰਹੀ ਰਾਜਨੀਤੀ ਦੀ, ਤੇ ਇਹਨਾਂ ਨੂੰ ਨਿਸ਼ਾਨਾ ਬਣਾਇਆ ਜਾਵੇ, ਇਹ ਨਹੀਂ ਸੀ ਹੋਣਾ ਚਾਹੀਦਾ। ਮੈਂ ਸਮਝਦਾ, ਮੈਂ ਤਾਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਰਾਜਨੀਤੀ ਬੜੀ ਵੱਡੀ ਹੈ, ਪਰ ਗੁਰੂ ਘਰਾਂ ਨੂੰ ਔਰ ਖਾਸ ਕਰਕੇ ਜਿਹੜਾ ਸਾਰੀ ਮਾਨਵਤਾ ਨੂੰ ਗੁਰੂ ਸਾਹਿਬਾਨ ਨੇ ਗੁਰਬਾਣੀ ਦੇ ਵਿੱਚ ਸੰਦੇਸ਼ ਦਿੱਤਾ, ਇਹਨੂੰ ਤਾਂ ਇਸ ਤਰੀਕੇ ਜਿਹੜਾ ਬਦਨਾਮ ਨਾ ਕਰੋ। ਸਾਰੀ ਰਾਜਨੀਤੀ ਗੁਰੂ ਦੇ ਦੁਆਲੇ ਕਰੀ ਜਾਣੀ, ਇਹ ਕਿੱਥੇ ਦੀ ਜਿਹੜੀ ਹੈ ਉਹ ਇੱਕ ਵਾਰੀ ਇਹਨਾਂ ਨੂੰ ਲੱਗਿਆ ਕਿ ਪਤਾ ਚੱਲ ਗਿਆ, ਇਹਦੇ ਨਾਲ ਬਹੁਤ ਲੋਕਾਂ ਦੇ ਮਨ ਨੂੰ ਦੁੱਖ ਹੁੰਦਾ। ਤੁਸੀਂ ਇਹ ਤੋਂ ਜ਼ਿਆਦਾ ਗੰਭੀਰ ਦੋਸ਼ ਸਾਡੇ ਤੇ ਲਾ ਲਓ, ਅਸੀਂ ਸਹਿ ਲਵਾਂਗੇ, ਕੋਈ ਗੱਲ ਨਹੀਂ। ਪਰ ਇਹ ਘੱਟੋ ਘੱਟ ਇਹ ਫੀਲਡ ਜਿਹੜਾ ਹੈਗਾ, ਇੱਥੇ ਸਾਰਿਆਂ ਨੂੰ ਸੰਕੋਚ ਕਰਨਾ ਚਾਹੀਦਾ, ਇਸ ਰਾਜਨੀਤੀ ਨੂੰ ਛੱਡ ਦੇਣਾ ਚਾਹੀਦਾ ਸਾਰਿਆਂ ਨੂੰ। ਸਾਡੀ ਤਾਂ ਬੇਨਤੀ ਹੈ ਹੱਥ ਜੋੜ ਕੇ, ਉਹ ਮੰਨ ਜਾਵੇਗਾ ਚੰਗੀ ਗੱਲ ਹੈ, ਨਹੀਂ ਮੰਨੇਗਾ ਤੇ ਗੁਰੂ ਮਹਾਰਾਜ ਬੈਠੇ ਆ। ਇਸ ਕਰਕੇ ਅੱਜ ਇਸ ਸਥਾਨ ਤੇ ਆ ਕੇ ਦਰਸ਼ਨ ਕਰਕੇ ਆਪਣੇ ਮਨ ਨੂੰ, ਜਿਵੇਂ ਪਹਿਲਾਂ ਮੈਂ ਤਾਂ ਬਹੁਤ ਵਾਰੀ ਆਇਆ, ਫਿਰ ਬਹੁਤ ਸਕੂਨ ਮਿਲਿਆ। ਸਾਰੇ ਪ੍ਰਬੰਧਕਾਂ ਤੇ ਪਰਮਾਤਮਾ ਕਿਰਪਾ ਰੱਖੇ, ਇਹ ਚੜ੍ਹਦੀ ਕਲਾ 'ਚ ਰਹਿਣ, ਇਸੇ ਤਰ੍ਹਾਂ ਸੇਵਾ ਜਿਹੜੇ ਕਰਦੇ।
ਪ੍ਰਧਾਨ ਜੀ, ਜਿੱਦਾਂ ਅ, ਮੁੱਖ ਮੰਤਰੀ ਸਾਹਿਬ ਨੇ ਆਬਜੈਕਸ਼ਨ ਲਾਇਆ ਸੀ ਕਿ ਇਹਨਾਂ ਕੋਲ ਕੋਈ ਰੈਕੋਰਡ ਇਦਾਂ ਦਾ ਨਹੀਂ ਹੈ, ਕੀ ਤੁਸੀਂ ਅੱਜ ਹੁਣ ਕਮੇਟੀ ਨੂੰ ਮਿਲੇ ਆ, ਕੀ ਤੁਸੀਂ ਸੈਟੀਸਫਾਈਡ ਹੋ ਕਿ ਇਹ ਸਾਰਾ ਕੁਝ ਅਵੇਲੇਬਲ ਆ?
ਦੇਖੋ, ਮੈਂ ਬੇਨਤੀ ਕਰਾਂ, ਮੈਂ ਕੱਲ ਅੰਮ੍ਰਿਤਸਰ ਸੀਗਾ, ਸਾਡੇ ਉੱਥੇ ਵੀ ਪੜਤਾਲਾਂ ਹੋਈਆਂ, ਉਹ ਵੀ ਮੈਂ ਕਾਗਜ਼ ਦੇਖ ਕੇ ਆਇਆ ਤੇ ਸਾਰੇ ਕਮੇਟੀ ਨੇ ਕੱਲੀ ਕੱਲੀ ਗੱਲ, ਮੈਂ ਤਾਂ ਇਸ ਗੱਲ ਦਾ ਵੀ ਇਤਰਾਜ਼ ਕਰਦਾ, ਜਦ ਕਮੇਟੀ ਨੇ ਦੱਸ ਦਿੱਤਾ ਤੇ ਦੇਖ ਲੈ ਫਿਜ਼ੀਕਲ ਵੈਰੀਫਿਕੇਸ਼ਨ ਹੋ ਗਈ, ਤੇ ਫਿਰ ਉਹਨੂੰ ਫੇਰ ਇਹ ਕਹਿਣਾ ਵੀ ਇਹ ਬਗੈਰ ਲਿਖਤ ਪੜ੍ਹ ਤੋਂ ਆਏ ਆ, ਤੇ ਮੈਂ ਸਮਝਦਾ ਬਹੁਤ ਮਾੜੀ ਗੱਲ ਆ। ਇਦਾਂ ਦੀ ਗੱਲ ਜਿਹੜੀ ਆ ਸੰਗਤਾਂ ਦੀਆਂ ਭਾਵਨਾਵਾਂ ਨੂੰ ਸੱਟ ਪਹੁੰਚਾਉਂਦੀ।
ਠੀਕ ਹੈ ਸਰ, thank you.
Cheema ਸਾਹਿਬ, ਇੱਕ ਚੀਮਾ ਸਾਹਿਬ, ਇੱਕ ਮੀਡੀਆ ਤੇ ਹਮਲਾ ਕੀਤਾ ਗਿਆ ਇਸ ਵਿੱਚ ਇਸ ਵਿੱਚ ਦੌਰਾਨ ਦੌਰਾਨ ਉਹਦੇ ਬਾਰੇ।
ਦੇਖੋ, ਪਹਿਲਾ ਹਮਲਾ ਨਹੀਂ ਹੈ ਵੈਸੇ ਤੇ, ਅੱਜ ਵੱਡਾ ਵਿਸ਼ਾ ਉਹਦੇ ਸੰਬੰਧ ਚ ਇਕੱਠੇ ਹੋਏ ਆ। ਜਦੋਂ ਤੋਂ ਸੱਤਾ ਚਾਹੀਦੀ ਸੀ ਉਦੋਂ ਕਹਿੰਦੇ ਸੀ ਹਰ ਬੰਦਾ ਰਿਪੋਰਟਰ ਬਣੇ, ਕਿ ਆਪਣਾ ਮੋਬਾਈਲ ਹੱਥ 'ਚ ਰੱਖੋ ਤੇ ਮੋਬਾਈਲ ਦੇ ਉੱਤੇ ਰਿਕਾਰਡਿੰਗ ਕਰੋ ਜੋ ਵੀ ਕੋਈ ਅਫਸਰ ਕਹਿੰਦਾ, ਕੋਈ ਨੇਤਾ ਕਹਿੰਦਾ, ਕੋਈ ਦੂਜਾ ਕਹਿੰਦਾ। ਤੇ ਹੁਣ ਜੇ ਕੋਈ ਦੋ ਸ਼ਬਦ ਚਾਹੇ ਸੋਸ਼ਲ ਮੀਡੀਆ ਵਾਲਾ, ਚਾਹੇ ਕੋਈ ਇਨਫਲੂਐਂਸਰ, ਚਾਹੇ ਕੋਈ ਟੀਵੀ ਵਾਲਾ, ਚਾਹੇ ਕੋਈ ਹੋਰ ਜੇ ਖਿਲਾਫ ਲਿਖ ਦਵੇ ਤੇ ਫਿਰ ਪਰਚੇ ਹੋ ਜਾਣ। ਬਹੁਤ ਮਾੜਾ ਰੁਝਾਨ ਹੈ ਇਹ ਜਿਹੜਾ ਫਰੀਡਮ ਆਫ ਪ੍ਰੈਸ ਦੇ ਉੱਤੇ ਬੜਾ ਵੱਡਾ ਹਮਲਾ। ਕੱਲ੍ਹ ਅਸੀਂ ਗਵਰਨਰ ਸਾਹਿਬ ਨੂੰ ਪਾਰਟੀ ਵੱਲੋਂ ਮੈਮੋਰੰਡਮ ਵੀ ਦਿੱਤਾ, ਜਿਹੜਾ ਪੰਜਾਬ ਕੇਸਰੀ ਜਗਬਾਣੀ ਦੇ ਖਿਲਾਫ ਇਹਨਾਂ ਨੇ ਜੋ ਕੁਝ ਕੀਤਾ ਉਹਦਾ ਫੇਰ ਖੁਲਾਸਾ ਕਰਾਂਗੇ ਅਸੀਂ ਵਿਸਤਾਰ ਦੇ ਵਿੱਚ, ਪਰ ਬਹੁਤ ਮਾੜਾ ਰੁਝਾਨ।
ਸਰ, ਰਵਨੀਤ ਬਿੱਟੂ ਦੇ ਕੱਲ ਬਿਆਨ ਆਇਆ ਸੀ।